ਚਲੋ ਮੰਮੀ, ਦਸ ਹਜ਼ਾਰ ਦੇ ਦਿਓ ਫਿਰ। ਦਸ ਹਜ਼ਾਰ ਇਹਨੂੰ ਦੇ ਦਿਓ ਤੇ ਦਸ ਹਜ਼ਾਰ ਮੈਨੂੰ ਦੇ ਦਿਓ।
ਮੇਰੀ ਇੱਕ ਗੱਲ ਦੱਸੋ, ਤੁਸੀਂ ਵਰਤ ਰੱਖਣ ਲੱਗੀਆਂ ਜੋ ਕਿ ਵਿਆਹ ਚੱਲੀਆਂ ਜੋ? ਕੀ ਕਰਨ ਲੱਗੀਆਂ ਜੋ?
ਮੰਮੀ, ਪਹਿਲੀ ਵਾਰੀ ਅਸੀਂ ਵਰਤ ਰੱਖਣ ਲੱਗੇ ਆ ਤੇ ਸਮਾਨ ਤੇ ਲਿਆਵਾਂਗੇ ਨਾ ਹੁਣ ਵਰਤ ਦਾ।
ਹਾਂ। ਅੱਛਾ, ਮੇਰੀ ਇੱਕ ਗੱਲ ਸੁਣ ਲਓ, ਮੈਂ ਤੁਹਾਨੂੰ ਦੇਣਾ ਜੋ ਪੰਜ ਪੰਜ ਹਜ਼ਾਰ ਦੋਵਾਂ ਨੂੰ, ਉਹਦੇ 'ਚ ਕਰਨਾ ਜੋ ਗੁਜ਼ਾਰਾ ਤੇ ਕਰ ਲਓ, ਨਹੀਂ ਤੇ ਚੁੱਪ ਕਰਕੇ ਬਹਿ ਜਾਓ ਰਮਾਨ ਨਾਲ।
ਮੰਮੀ, ਪੰਜ ਹਜ਼ਾਰ ਦਾ ਕੀ ਆਂਦਾ ਵਾ?
ਬੜਾ ਕੁਛ ਆਉਂਦਾ ਪੰਜ ਹਜ਼ਾਰ ਦਾ ਤੇ।
ਬਾਹਰ ਕੌਣ ਆ ਗਿਆ? ਤੇ ਚਾਚੀ ਆਏ ਲੱਗਦੇ ਆ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਆ ਜਾਓ ਇੱਧਰ ਆ ਜਾਓ।
ਮੰਮੀ ਕਿੱਥੇ ਗਏ?
ਮੰਮੀ ਨੂੰ ਮੈਂ ਬੁਲਾਉਂਦੀ ਹਾਂ, ਤੁਸੀਂ ਬੈਠੋ ਇੱਥੇ। ਮੈਂ ਬੁਲਾ ਕੇ ਲਿਆਈ ਜੇ ਮੰਮੀ ਨੂੰ।
ਚਾਚੀ ਆਏ ਹੋਏ ਆ?
ਹਾਂਜੀ।
ਅੱਛਾ, ਬ- ਬਿਠਾਇਆ?
ਆਹੋ, ਬਿਠਾਇਆ ਹੈ, ਮੈਂ ਪਾਣੀ ਲੈ ਕੇ ਆਈ, ਚਲੋ।
ਠੀਕ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਵਧੀਆ, ਤੁਸੀਂ ਸੁਣਾਓ?
ਕੀ ਕਰਦੇ ਸੀ ਬੱਚੇ?
ਬਸ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਸੀ।
ਲੈ ਆਉਣਾ ਸੀ ਵਹੁਟੀ ਨੂੰ ਵੀ।
ਹਾਂ, ਕੋਈ ਗੱਲ ਨਹੀਂ, ਲੈ ਕੇ ਆਉਂਗੀ।
ਹੂੰ, ਤੇ ਤੁਸੀਂ ਤੇ ਕੱਲ ਆਉਣਾ ਸੀ।
ਆਉਣਾ ਤੇ ਮੈਂ ਕੱਲ ਹੀ ਸੀ, ਪਰ ਉਹ ਮੈਨੂੰ ਵਿੱਚ ਕੰਮ ਪੈ ਗਿਆ। ਕਰਵਾਚੌਥ ਨਹੀਂ ਆ ਗਿਆ ਆ?
ਹਾਂ, ਹੋਈ ਤੇ ਆ ਗਏ ਆ।
ਤੇ ਉਹ ਫਿਰ ਵਹੁਟੀ ਕਹਿੰਦੀ ਮੈਂ ਸ਼ਾਪਿੰਗ ਕਰਨ ਜਾਣੀ ਆ।
ਅੱਛਾ।
ਤੇ ਫਿਰ ਮੈਨੂੰ ਉਹਦੇ ਨਾਲ ਬਾਜ਼ਾਰ ਜਾਣਾ ਪਿਆ।
ਅੱਛਾ।
ਤੇ ਉਹ ਕਵੇ ਮੈਂ ਆਹ ਸੂਟ ਲੈਣਾ ਵਾ, ਆਹ ਕੁਛ ਲੈਣਾ ਵਾ, ਆਹ ਕਰਦੇ ਕਰਾਉਂਦਿਆਂ ਬਸ ਸਾਰਾ ਦਿਨ ਸਾਰੀ ਦਿਹਾੜੀ ਕੱਲ ਲੰਘ ਗਈ।
ਵਰਤ ਦਾ ਸਮਾਨ ਜੋ ਖਰੀਦਦੇ ਰਹੇ।
ਹਾਂ ਤੇ ਹੋਰ।
ਉਹ ਤੇ ਫਿਰ ਐਵੇਂ ਖਰਚਾ ਫਾਲਤੂ ਨਹੀਂ ਆ ਵਰਤ ਦਾ।
ਚਾਚੀ, ਲਓ ਪਾਣੀ।
ਚਲ ਕੋਈ ਗੱਲ ਨਹੀਂ ਆ, ਨਵੀਂ ਨਵਾਈ ਆਈ ਆ ਤੇ ਉਹ ਫਿਰ ਕਹਿੰਦੀ ਸੀ ਵੀ ਮੈਂ ਵਰਤਣਾ ਰੱਖਣਾ ਵਾ। ਚੱਲ ਕੋਈ ਗੱਲ ਨਹੀਂ, ਮੇਰੇ ਪੁੱਤ ਵਾਸਤੇ ਹੀ ਰੱਖਣਾ ਉਹਨੇ, ਪੁੱਤ ਦੀ ਸੁੱਖ ਮੰਗਣੀ ਆ, ਫਿਰ ਕਿਹੜੀ ਗੱਲ ਵਾ ਇਹਦੇ ਵਿੱਚ।
ਪਰ ਸਾਡੀਆਂ ਨਹੀਂ ਰੱਖਦੀਆਂ ਵਰਤ।
ਅੱਛਾ।
ਨਾ, ਅਸੀਂ ਰੱਖਦੀਆਂ ਨਹੀਂ, ਅਸੀਂ ਐਵੇਂ ਫਾਲਤੂ ਖਰਚਾ ਕਾਹਦੇ ਵਾਸਤੇ ਕਰਨਾ।
ਨਹੀਂ ਨਹੀਂ, ਮੈਂ ਤੇ ਉਹ ਕਹਿੰਦੀ ਸੀ ਵੀ ਮੈਂ ਰੱਖਣਾ ਵਾ, ਤੇ ਮੈਂ ਕਿਹਾ ਚੱਲ ਪੁੱਤ ਰੱਖ ਲਾ ਤੂੰ, ਕੋਈ ਗੱਲ ਨਹੀਂ ਆ। ਤੇ ਉਹ ਤੇ ਸੂਟ ਨੂੰ ਵੀ ਬੜੇ ਮਹਿੰਗੇ ਤੋਂ ਮਹਿੰਗਾ ਉਹਨੇ ਹੱਥ ਪਾਇਆ। ਪਤਾ ਕਿੰਨੇ ਦਾ ਸੂਟ ਲਿਆ ਜੀ ਉਹਨੇ?
ਹਾਂ।
ਦਸ ਹਜ਼ਾਰ ਦਾ।
ਅੱਛਾ।
ਹੂੰ।
ਮੈਂ ਤਾਂ ਅੱਗੇ ਕਹਿੰਦੀ ਆ ਵੀ ਖਰਚਾ ਬਹੁਤ ਹੁੰਦਾ ਹੈ, ਫਾਲਤੂ ਖਰਚਾ ਹੀ ਆ, ਸੂਟ ਤਾਂ ਅੱਗੇ ਹੁੰਦੇ ਹੀ ਆ।
ਹਾਂ, ਪਰ ਹੈਗੇ ਤੇ ਹੈ ਹੀ, ਪਰ ਫਿਰ ਕੀ ਕਰੇ ਬੰਦਾ, ਮੰਨਣਾ ਤੇ ਪੈਂਦਾ ਹੀ ਆ ਨਾ।
ਆਹੋ, ਇਹ ਤਾਂ ਗੱਲ ਹੈਗੀ, ਫਿਰ ਬੱਚੇ ਦੀ ਗੱਲ ਵੀ ਮੰਨਣੀ ਪੈਂਦੀ ਆ।
ਹਾਂ, ਚੱਲ ਕੋਈ ਗੱਲ ਨਹੀਂ, ਸਾਲ 'ਚ ਇੱਕ ਵਾਰ ਆਉਂਦਾ ਵਾ, ਇਹ ਕਿਹੜਾ।
ਤੇ ਕੱਲਾ ਸੂਟ 'ਚ ਹੀ ਕੰਮ ਸਾਰਤਾ ਫਿਰ?
ਨਹੀਂ ਨਹੀਂ, ਸੂਟ ਕਿਉਂ, ਫਿਰ ਮੇਕਅਪ ਦਾ ਸਮਾਨ ਲਿਆ ਉਹਨੇ, ਕਿੱਡੀ ਵੱਡੀ ਕਿੱਟ ਬਣਵਾ ਲਈ ਉਹਨੇ, ਤੇ ਉਹ ਕਿਹੜਾ ਖਰਚਾ ਘੱਟ ਕਰਦੀ ਹੈ।
ਹਾਂ। ਅੱਛਾ, ਫਿਰ ਤੇ ਵਾਧੂ ਭੈਣ ਜੀ ਪੈਸੇ ਖਰਚ ਕੇ ਆਏ ਹੋਣੇ ਤੁਸੀਂ ਤੇ।
ਹਾਂ, ਵਾਧੂ ਲੱਗ ਗਿਆ ਪੰਦਰਾਂ ਵੀਹ ਹਜ਼ਾਰ।
ਹੁਣ ਜਿਸ ਤਰ੍ਹਾਂ ਮੇਰੀਆਂ ਦੋ ਵਾ, ਉਹ ਨਹੀਂ ਕਰ ਰੱਖਦੀਆਂ ਵਰਤ, ਤੇ ਨਾ ਮੈਂ ਰਖਾਇਆ, ਮੈਂ ਤੇ ਖਰਚਾ ਬਚਾਇਆ।
ਅੱਛਾ, ਉਹ ਤੁਹਾਡੀਆਂ ਕਹਿੰਦੀਆਂ ਨਹੀਂ ਨਾ ਹੋਣੀਆਂ ਵੀ ਅਸੀਂ ਰੱਖਣਾ ਵਾ।
ਹੋਰ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵਰਤ ਕੀ ਹੁੰਦਾ।
ਅੱਛਾ,
ਜੇ ਪਤਾ ਹੋਵੇ ਤੇ ਰੱਖਣ ਨਾ।
ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਵੀ ਸਾਲ 'ਚ ਇੱਕ ਵਾਰ ਤੇ ਵਰਤ ਆਉਂਦਾ ਵਾ, ਤੁਸੀਂ ਵੀ ਰਖਵਾ ਦਿਓ ਉਹਨਾਂ ਨੂੰ।
ਉਹ ਭੈਣ ਜੀ ਛੱਡੋ ਪਰੇ, ਵੋਟੀਆਂ ਸੁਣ ਲੈਣਗੇ ਤੇ ਉਹਨਾਂ ਨੇ ਹੁਣੇ ਹੀ ਕਹਿਣ ਲੱਗ ਪੈਣਾ ਜੋ।
ਆ ਹੈ ਕੋਈ ਨਹੀਂ, ਫਿਰ ਕੀ ਹੋਇਆ ਜੇ ਆਪਾਂ ਨਾ ਉਹਨਾਂ ਦੀਆਂ ਰੀਝਾਂ ਪੂਰੀਆਂ ਕਰੂ ਕਰਾਂਗੇ ਤੇ ਕੌਣ ਕਰੂਗਾ ਉਹਨਾਂ ਦੀਆਂ?
ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਦਸ ਹਜ਼ਾਰ ਦਾ ਸੂਟ ਲਿਆਂਦਾ, ਕਿੱਟ ਬਣਾਈ, ਉਹ ਬਣਾਇਆ, ਝਾਂਜਰਾਂ ਲਿਆ ਕੇ ਦਿੱਤੀਆਂ, ਇੰਨਾ ਕੁਝ ਦੱਸਣ ਦੇ ਜੋ, ਤੇ ਫਿਰ ਮੈਂ ਐਵੇਂ ਇੰਨਾ ਖਰਚਾ ਕਰੀ ਜਾਵਾਂ?
ਹੂੰ।
ਰਹਿਣ ਦਿਓ, ਚੁੱਪ ਕਰੋ ਤੁਸੀਂ, ਸਗੋਂ ਹੌਲੀ ਕਰੋ ਗੱਲ, ਪਤਾ ਨਾ ਲੱਗ ਜੇ ਕਿਤੇ ਉਹਨਾਂ ਨੂੰ।
ਉਹ ਨਹੀਂ, ਪਤਾ ਤੇ ਨਹੀਂ ਲੱਗਦਾ, ਚੱਲ ਮੈਂ ਆਨੀ ਆ ਵੀ ਉਹ ਵੀ ਨਿਆਣੀਆਂ ਆਂਦੀਆਂ ਹੋਣੀਆਂ ਰੀਝ ਵਿੱਚ, ਕੀ ਪਤਾ ਉਹਨਾਂ ਨੂੰ ਪਤਾ ਹੀ ਹੋਵੇ ਤੇ ਉਹ ਤੁਹਾਨੂੰ ਡਰਦੀਆਂ ਨਾ ਕਹਿੰਦੀਆਂ ਹੋਣ।
ਲੈ, ਜਦੋਂ ਕੋਈ ਪ੍ਰੋਗਰਾਮ ਆਉਂਦਾ, ਵਿਆਹ ਸ਼ਾਦੀ ਹੁੰਦਾ, ਉਦੋਂ ਸੂਟ ਤੇ ਬਣਾ ਕੇ ਦੇਈਦੇ ਮਹਿੰਗੇ ਤੋਂ ਮਹਿੰਗੇ, ਕਿਤੇ ਉਦਾਂ ਥੋੜ੍ਹਾ ਹੀ ਲੈ ਜਾਂਦੇ ਉਹਨਾਂ ਨੂੰ। ਇਹ ਆ ਫਾਲਤੂ ਹੀ ਖਰਚਾ ਹੈਗੇ।
ਨਹੀਂ, ਫਾਲਤੂ ਨਹੀਂ ਜੇ ਹੈਗਾ, ਤੇ ਉਹ ਵੀ ਆਪਣੇ ਤੁਹਾਡੇ ਪੁੱਤਾਂ ਦੀ ਉਹਨਾਂ ਨੇ ਸੁੱਖ ਮੰਗਣੀ ਆ, ਫਿਰ ਕੀ ਫਾਲਤੂ ਕਾਹਦਾ ਵਾ ਖਰਚਾ?
ਮੈਂ ਨਹੀਂ ਮੰਨ ਸਕਦੀ ਉਹ ਵਰਤ ਰੱਖਣ, ਉਹ ਤੇ ਸਾਰਾ ਦਿਨ ਫਰਿੱਜ 'ਚ, ਕਦੀ ਅਲਮਾਰੀ 'ਚ ਵੜੀਆਂ ਰਹਿੰਦੀਆਂ ਖਾਣ ਪੀਣ ਵਾਸਤੇ, ਉਹਨਾਂ ਕੋਲ ਵਰਤ ਨਹੀਂ ਰੱਖਿਆ ਜਾਣਾ। ਐਵੇਂ ਮੇਰਾ ਖਰਚਾ ਨਾ ਕਿਤੇ ਕਰਾ ਜਾਇਓ। ਮੈਂ ਲਿਆਉਣ ਨੂੰ ਤੇ ਲਿਆਦਾ ਉਹਨੂੰ ਸੂਟ ਸਾਟ, ਉਹਨਾਂ ਨੇ ਭੁੱਖਿਆਂ ਨਹੀਂ ਰਹਿਣਾ।
ਹੂੰ। ਨਹੀਂ, ਰਹਿ ਲੈਣਗੀਆਂ, ਕੀ ਪਤਾ ਜਦੋਂ ਉਹਨਾਂ ਨੂੰ ਪਤਾ ਲੱਗੇ ਕਿ ਚਾਚੀ ਦੀ ਨੂੰਹ ਵੀ ਰੱਖਦੀ ਆ ਤੇ ਅਸੀਂ ਵੀ ਰੱਖੀਏ, ਉਹਨਾਂ ਦੇ ਮਨ 'ਚ ਸ਼ੌਂਕ ਆਵੇ ਤੇ ਉਹ ਵੀ ਰਹਿ ਲੈਣਗੀਆਂ ਫਿਰ ਭੁੱਖੀਆਂ।
ਆਹ, ਉਹਨਾਂ ਨੂੰ ਹੁਣ ਸੌਂਕ ਚੜੇ ਆ, ਕਿੰਨੇ ਕਿੰਨੇ ਸਾਲ ਤੇ ਵਿਆਹ ਨੂੰ ਹੋ ਗਏ ਆ।
ਉਹਨਾਂ ਨੂੰ ਅਜੇ ਪਤਾ ਹੀ ਨਹੀਂ ਨਾ।
ਉਹ ਕਹਿਣਾ
ਆਹੋ, ਉਹ ਤੇ ਚਲੋ ਤੁਹਾਡੀ ਗੱਲ ਠੀਕ ਹੈ, ਪਰ ਮੈਂ ਫੇਰ ਵੀ ਆਖਦੀ ਆ ਕਿ ਚੱਲ ਰਖਵਾ ਹੀ ਦਵੋ ਤੁਸੀਂ।
ਰਹਿਣ ਦੋ, ਚੁੱਪ ਕਰੋ ਤੁਸੀਂ, ਉਹਨਾਂ ਨੇ ਸੁਣ ਲੈਣਾ ਜੋ ਤੇ ਰੌਲਾ ਪਾਉਣਾ ਜੇ ਇੱਥੇ ਆ ਕੇ ਵੇਖੇ ਹੋਣੇ ਉਹਨਾਂ ਨੇ। ਜਿੱਦਾਂ ਤੁਸੀਂ ਕਹਿੰਦੇ ਸੂਟ ਦਿੱਤਾ, ਉਹ ਦਿੱਤਾ, ਆਹ ਦਿੱਤਾ, ਉਹਨਾਂ ਨੂੰ ਤਾਂ ਲਾਲਚ ਆ ਜਾਣਾ।
ਮੈਂ ਨਾ ਮੰਮੀ ਨੂੰ ਕਵਾਂ, ਮੈਨੂੰ ਨਾ ਚਾਹ ਨਾਲ ਸਮਾਨ ਲਿਆ ਦਿਓ।
ਭੈਣ ਜੀ, ਰੱਬ ਦਾ ਦਿੱਤਾ ਸਭ ਕੁਝ ਤੇ ਹੈਗਾ ਵਾ ਤੁਹਾਡੇ ਕੋਲ, ਤੇ ਤੁਸੀਂ ਇੰਨੀ ਕੰਜੂਸੀ ਕਿਉਂ ਕਰਨ ਦਏ ਜੇ ਫਿਰ? ਇੱਕ ਤੇ ਹੋਵੇ ਨਾ ਹੋਵੇ ਤੇ ਫਿਰ ਬੰਦਾ ਕਹਿੰਦਾ ਵਾ, ਤੇ ਮਹਾਰਾਜ ਦੀ ਏਡੀ ਕਿਰਪਾ ਵਾ, ਤੇ ਤੁਸੀਂ ਰਖਵਾ ਦਿਓ ਉਹਨਾਂ ਨੂੰ।
ਤੁਸੀਂ ਕੰਜੂਸੀ ਦੀ ਗੱਲ ਕਰਦੇ ਜੋ, ਕੰਜੂਸੀ ਕਰ ਕਰਕੇ ਵੇਖੋ ਇੱਥੋਂ ਤੱਕ ਅਸੀਂ ਪਹੁੰਚੇ ਹਾਂ, ਤੇ ਜੇ ਇਸ ਤਰ੍ਹਾਂ ਹੀ ਖਰਚੇ ਕਰਦੇ ਰਹੀਏ ਤੇ ਫਿਰ ਆ ਮਹਿਲ ਕਿਸ ਤਰ੍ਹਾਂ ਖੜਾ ਹੋਵੇ।
ਮੰਮੀ, ਚਾਹ ਨਾਲ ਨਾ ਸਮਾਨ ਲਿਆ ਦਿਓ ਮੈਨੂੰ, ਮੈਂ ਚਾਹ ਧਰੀ ਜੇ।
ਲਿਆ ਦਿੰਨੇ ਆ।
ਨਹੀਂ ਨਹੀਂ ਭੈਣ ਜੀ, ਚਾਹ ਦੀ ਨਹੀਂ ਕੋਈ ਲੋੜ, ਮੈਂ ਚੱਲੀ ਆ। ਮੈਂ ਨਾ ਬਾਜ਼ਾਰ ਜਾਣਾ ਜੇ ਅਜੇ, ਮੈਂ ਤੇ ਲੰਘਦੀ ਲੰਘਦੀ ਇੱਧਰੋਂ ਆ ਗਈ ਆ। ਮੈਂ ਨਾ ਅਜੇ ਬ- ਬਾਜ਼ਾਰੋਂ ਫਰੂਟ ਖਰੀਦਣਾ ਜੇ।
ਭੈਣ ਜੀ, ਫਰੂਟ ਵੀ ਲਿਆਈਦਾ?
ਹਾਂਜੀ, ਤੇ ਹੋਰ ਸਵੇਰੇ ਸਵੇਰੇ ਵਹੁਟੀ ਨੇ ਸਰਗੀ ਨਹੀਂ ਖਾਣੀ?
ਤੁਸੀਂ ਤਾਂ ਅੱਗੇ ਖਰਚਾ ਬੜਾ ਦੱਸਦਾ ਤੇ ਹੁਣ ਫਰੂਟ ਲੈਣ ਚੱਲੇ ਜੋ।
ਫਰੂਟ ਦੇ ਵਿੱਚ ਬੜਾ ਕੁਛ ਹੁੰਦਾ ਜੇ, ਸੇਬ, ਕੇਲੇ, ਗਨੇਰੀਆਂ, ਅਹ ਕੀ ਕਹਿੰਦੇ ਆ, ਕੱਚ ਅਹ ਗਿਰੀ, ਮੁਰੱਬਾ, ਜੋ ਕੁਛ ਮਰਜ਼ੀ ਤੁਸੀਂ ਦੇ ਸਕਦੇ ਜੇ।
ਨਹੀਂ, ਇੰਨਾ ਕੁ ਇੰਨਾ ਕੁਛ ਖਾ ਲੈਂਦੀ ਵਹੁਟੀ?
ਫੈਣੀਆਂ।
ਸਵੇਰੇ ਉੱਠ ਕੇ ਖਾ ਲੂਗੀ?
ਉਹ ਖਾਵੇ ਭਾਵੇਂ ਨਾ ਖਾਵੇ, ਆਪਾਂ ਤੇ ਲਿਆ ਕੇ ਦੇਣਾ ਹੀ ਆ ਉਹਨੂੰ ਸਾਰਾ ਕੁਛ।
ਹਾਂ, ਫੇਰ ਤੇ ਬਹੁਤ ਖਰਚਾ ਤੁਸੀਂ ਦੱਸਣ ਡਏ ਜੇ ਮੈਨੂੰ ਤੇ।
ਆਏ ਹਾਏ, ਇਹ ਕਿਹੜੀ ਗੱਲ ਹੋ ਗਈ ਭੈਣ ਜੀ ਖਰਚੇ ਵਾਲੀ, ਤੁਸੀਂ ਤੇ ਡਰ ਹੀ ਗਏ ਜੇ।
ਉਹ ਕਹਿੰਦਾ ਬੜਾ ਖਰਚਾ ਇਹ ਤੇ, ਰਹਿਣ ਦੇ, ਚੁੱਪ ਕਰੋ ਤੁਸੀਂ।
ਨਹੀਂ, ਮੈਂ ਫਿਰ ਜਾਵਾਂ, ਮੈਂ ਚਾਹ ਨਹੀਂ ਪੀਣੀ।
ਨਹੀਂ, ਉਹ ਚਾਹ ਬਣੀ ਜੋ, ਚਾਹ ਪੀ ਕੇ ਜਾ।
ਚਾਚੀ ਚਾਹ ਬਣਾਈ, ਮੈਂ ਕਿਹਾ ਪੀ ਲਓ ਚਾਹ।
ਨਹੀਂ ਨਹੀਂ, ਚਾਹ ਦੀ ਨਹੀਂ ਕੋਈ ਲੋੜ, ਮੈਂ ਜਾਵਾਂ ਫਿਰ, ਹਨੇਰਾ ਹੋ ਜਾਣਾ ਵਾ ਫਿਰ, ਤੁਹਾਨੂੰ ਪਤਾ ਵਾ ਮੁੜ ਕੇ ਰਹਿੰਦ ਖੂੰਹਦ ਰਹਿ ਜਾਂਦੀ ਆ, ਉਹ ਮਿਲਦੀ ਫਿਰ ਮੁੜ ਕੇ।
ਚਾਹ ਬਣੀ ਪਈ, ਕਿਉਂ ਛੱਡ ਕੇ ਚੱਲੇ ਜੋ?
ਕੋਈ ਨਹੀਂ, ਮੈਂ ਫੇਰ ਆਉਂਗੀ, ਫੇਰ ਆਉਂਗੀ ਵਰਤ ਤੋਂ ਬਾਅਦ, ਵਰਤ ਤੋਂ ਬਾਅਦ ਆਉਂਗੀ ਕੱਲ ਪਰਸੋਂ ਫੇਰ ਮੈਂ।
ਹੈਂ, ਵਰਤ ਸੀ ਤੇ ਕੀ ਸੀ ਇੰਨਾ ਖਰਚਾ?
ਮੰਮੀ।
ਹਾਂ, ਦੱਸ।
ਆ ਚਾਚੀ ਕਾਹਦਾ ਸਮਾਨ ਕਹਿੰਦੇ ਸੀ ਲਿਆਉਣਾ ਵਾ?
ਨਹੀਂ, ਤੂੰ ਕੀ ਸੂਹਾ ਲੈਣੀ ਪਈ ਆ? ਤੂੰ ਚਾਹ ਧਰ, ਜਦੋਂ ਅਗਲੇ ਦੀ ਚਾਹ ਧਰਨ ਲੱਗੀ ਆਵਾਜ਼ ਦੇ ਕੇ ਧਰ। ਹੁਣ ਇੱਕ ਕੱਪ ਕਿਹਨੂੰ ਦੇਣੀ ਚਾਹ ਦਾ?
ਉਹ ਮੰਮੀ,
ਐਵੇਂ ਮਿੱਠਾ ਪਾਣੀ ਗਿਆ ਵਿੱਚ ਦੁੱਧ ਸਾਡਾ।
ਹਾਏ ਹਾਏ।
ਹਾਂ,
ਮੰਮੀ, ਘਰ ਪ੍ਰਾਹੁਣੇ ਆਏ ਸੀ ਤੇ ਚਾਹ ਤੇ ਧਰਨੀ ਪੈਣੀ ਸੀ, ਤੇ ਮੈਂ ਤਾਂ ਧਰਤੀ ਚਾਹ ਵੀ ਉਹਨੇ ਪੀ ਕੇ ਜਾਣੀ ਚਾਚੀ ਨੇ ਤੇ।
ਕੀ ਗੱਲ, ਤੂੰ ਪੁੱਛ ਨਹੀਂ ਸਕਦੀ ਚਾਹ ਪੀਣੀ ਕਿ ਨਹੀਂ ਪੀਣੀ? ਅਗਲਾ ਭਾਵੇਂ ਛੇਤੀ 'ਚ ਹੋਵੇ, ਹੈਂ, ਫਟਾਫਟ ਧਰਨ ਦੀ ਕੀਤੀ ਤੂੰ ਚਾਹ।
ਮੰਮੀ, ਤੁਸੀਂ ਤੇ ਘਰ ਕੋਈ ਆਵੇ ਤੁਸੀਂ ਤੇ ਕਹੋ ਸ਼ੁਕਰ ਆ ਇਹ ਤੇ ਚਲ ਗਿਆ ਉਤਰਾ ਹੀ, ਤੁਸੀਂ ਤੇ ਖਵਾਵੋ ਵੀ ਨਾ ਉਹਨੂੰ ਕੁਛ।
ਕੁੜੀਏ, ਕਿਸੇ ਦਾ ਜੀ ਕਰਦਾ ਪੀਣ ਨੂੰ, ਕਿਸੇ ਦਾ ਨਹੀਂ ਜੀ ਕਰਦਾ। ਹੁਣ ਚਾਹ ਪਾ ਲੈ ਸਿਰ 'ਚ ਇੱਥੇ ਵੱਧ ਇੱਕ ਕੱਪ।
ਚੰਗਾ, ਮੈਂ ਹੀ ਪੀ ਲੈਨੀ ਆ, ਤੁਸੀਂ ਪੀਣੀ ਤੇ ਤੁਹਾਨੂੰ ਦੇ ਦਾਂ ਕਿ ਮੈਂ Meenu ਨੂੰ ਦੇ ਦਾਂ?
ਮੈਂ ਆਪਣਾ ਕੱਪ ਤੇ ਪੀਣਾ ਹੀ ਪੀਣਾ, ਮੈਂ ਨਹੀਂ ਦੋ ਪੀਣੇ। ਤੇ ਨਾਲੇ ਤੂੰ ਕੀ ਗੱਲਾਂ ਦੀ ਸੂਹਾਂ ਲੈਣ ਡਈ ਸਾਂ?
ਰਹਿਣ ਦੋ, ਮੈਂ ਤੇ Meenu ਪੀ ਲਾਂਗੇ।
ਆਪਣੇ ਕੰਮ 'ਚ ਮਤਲਬ ਰੱਖਿਆ ਕਰ ਬਹੁਤਾ।
ਮੈਂ ਕੁਛ ਨਹੀਂ ਸੁਣਿਆ ਮੰਮੀ, ਮੈਂ ਤੇ ਬਸ ਇੰਨਾ ਹੀ ਪੁੱਛਣ ਆਈ ਹਾਂ ਵੀ ਚਾਹ ਨਾਲ ਕੋਈ ਸਮਾਨ ਲਿਆ ਕੇ ਤੇ ਦੇ ਦਿਓ।
ਹਾਂ, ਤੇ ਨਾਲੇ ਤੂੰ ਕਹਿੰਦੀ ਚਾਚੀ ਕੀ ਕਹਿੰਦੀ ਪਈ ਸੀ, ਕੰਨ ਬੰਦ ਕੀਤੇ ਸੀ ਤੂੰ ਭਲਾ?
ਉਹ ਤੇ ਮੰਮੀ ਫਰੂਟ ਦੀ ਗੱਲ ਕਰਦੀ ਸੀ ਨਾ, ਮੈਂ ਤਾਂ ਪੁੱਛਿਆ ਸੀ।
ਫਰੂਟ ਤਾਂ ਉਹਨਾਂ ਨੇ ਆਪਣੇ ਘਰ ਲਿਆਉਣਾ ਹੀ ਆ ਕਿ।
ਤੇ ਇਹੋ ਹੀ ਗੱਲ ਤੇ ਪੁੱਛੀ ਸੀ ਮੈਂ, ਹੋਰ ਕੀ ਕੀਤਾ ਸੀ? ਤੁਸੀਂ ਤੇ ਮੇਰੇ ਮਗਰ ਹੀ ਪੈ ਗਏ। ਹੁਣ ਚਾਹ ਲਿਆ ਦਾਂ?
ਉਹ ਲਿਆ ਦੇ, ਪੀ ਲਾਂਗੇ।
ਆਪੇ ਕਹਿੰਦੇ ਨਾ ਸਿਰ 'ਚ ਪਾ ਲਾ।
ਉਹ ਦੂਜਾ ਕੱਪ ਪਾਵੀਂ।
ਚੰਗ, ਮੈਂ ਸਿਰ 'ਚ ਕਿਉਂ ਪਾਵਾਂ? ਮੈਂ ਪੀਵਾਂਗੀ ਕਿ।
ਤੇ ਤੇਰੇ ਕੋਲ ਪੁੱਛ ਕੇ ਨਹੀਂ ਬਣਾਇਆ ਜਾਂਦਾ? ਫਟਾਫਟ ਧਰਨ ਦੀ ਕੀਤੀ। ਅਗਲਿਆਂ ਨੇ ਪਤਾ ਨਹੀਂ ਬਹਿਣਾ ਕਿ ਨਹੀਂ ਬਹਿਣਾ।
ਚੰਗਾ, ਮੈਂ ਤੁਹਾਨੂੰ ਲਿਆ ਦਿੰਨੀ ਆ। ਆਹੋ, ਦੱਸ ਚਾਹ ਬਣਾਈ ਕਿ ਮਾਂਹ ਬਣਾਈ ਸੀ ਮੈਂ?
ਅਗਲਾ ਆਵੇ ਨਾ ਆਵੇ, ਫਟਾਫਟ ਤਿੰਨ ਚਾਰ ਕੱਪ ਚਾਹ ਫੜ ਕੇ ਬਣਾ ਕੇ ਬਹਿ ਜਾਣੇ ਆ। ਅਗਲਾ ਭਾਵੇਂ ਪੀਵੇ ਵੀ ਨਾ, ਅਗਲੇ ਦੀ ਵੇਖੋ ਵੀ ਅਗਲਾ ਬੈਠਾ ਹੈ ਕਿ ਖਲੋਤਾ ਹੈ ਕਿ ਕੀ ਆ। ਉਹ ਝੱਟ ਹੀ ਗੱਲ ਕਰਕੇ ਚਲ ਗਈ ਫਟਾਫਟ, ਉਹਨੇ ਕੋਈ ਹੋਰ ਗੱਲ ਵੀ ਨਹੀਂ ਕੀਤੀ। ਵਰਤ ਰਖਾਉਂਦੀ ਫਿਰਦੀ ਨੂੰਹ ਨੂੰ। ਇੱਥੇ ਲੱਗਦਾ ਸਾਡੇ ਨੂੰਹਾਂ ਵਿੱਚ ਹੀ ਸੁਣਾਉਣ ਆਈ ਸੀ ਸਾਨੂੰ। ਸੁਣ ਤਾਂ ਲਈਆਂ ਗੱਲਾਂ, ਇਹਨਾਂ ਨੇ ਕਰਨਗੀਆਂ ਮੇਰੇ ਨਾਲ ਬਾਅਦ ਚ ਗੱਲਾਂ।
ਕੀ ਕਰਦੀ ਪਈ ਐ?
ਚਾਹ ਬਣਾਈ ਸੀ, ਚਾਚੀ ਆਈ ਸੀ, ਤੂੰ ਤੇ ਅੰਦਰ ਹੀ ਵੜੀ ਰਹੀ ਆ।
ਤੇ ਮੈਨੂੰ ਸੁਪਨਾ ਆਉਣਾ ਸੀ ਚਾਚੀ ਆਏ।
ਤੇ ਮੈਂ ਤਾਂ ਤੇਰੇ ਕੋਲ ਆਈ ਨਹੀਂ ਹਲੇ ਭੈਣ, ਮੈਂ ਤੇ ਚਾਹ ਧਰਤੀ, ਮੈਂ ਕਿਹਾ ਚੱਲ ਚਾਚੀ ਆਈ ਆ ਤੇ ਪੀ ਕੇ ਹੀ ਜਾਣੀ ਚਾਹ, ਤੇ ਮੈਂ ਤੇ ਆਪਣੇ ਵੱਲੋਂ ਚਾਹ ਧਰਤੀ ਤੇ ਉਹ ਚਾਚੀ ਤੇ ਚਲ ਗਈ। ਤੇ ਮੰਮੀ ਮੈਨੂੰ ਪਤਾ ਕੀ ਕਹਿੰਦੀ? ਮੈਂ ਕਿਹਾ ਮੰਮੀ ਚਾਹ ਨਾਲ ਸਮਾਨ ਲਿਆ ਦਿਓ, ਤੇ ਕਹਿੰਦੇ ਨਹੀਂ, ਚਾਚੀ ਕਹਿੰਦੀ ਨਹੀਂ ਮੈਂ ਨਾ ਜਾਣਾ, ਮੈਂ ਮੈਂ ਫਰੂਟ ਲੈਣਾ ਵਾ।
ਫਰੂਟ ਲੈਣਾ?
ਆਹੋ।
ਉਹ ਚਾਚੀ ਨੇ ਕੀ ਕਰਨਾ ਫਰੂਟ?
ਕੀ ਪਤਾ ਮੈਨੂੰ, ਬਾਅਦ ਚੋਂ ਦੱਸਦੀ ਆ, ਪਹਿਲਾਂ ਚਾਹ ਦੀ ਗੱਲ ਤੇ ਸੁਣ ਲੈ। ਮੰਮੀ ਮੈਨੂੰ, ਮੈਂ ਕਿਹਾ ਮੰਮੀ ਚਾਹ ਨਾਲ ਸਮਾਨ ਲਿਆ ਦਿਓ, ਤੇ ਚਾਚੀ ਕਹਿੰਦੀ ਮੈਂ ਨਹੀਂ ਚਾਹ ਪੀਣੀ, ਮੈਂ ਤੇ ਚੱਲੀ ਆ, ਮੈਂ ਫਰੂਟ ਲੈਣਾ। ਨਹੀਂ ਚਾਚੀ ਤੇ ਚੱਲ ਗਈ ਤੇ ਚਾਹ ਜਿਹੜੀ ਪਈ ਸੀ, ਮੰਮੀ ਕਹਿੰਦੀ, ਮੈਂ ਕਿਹਾ ਚਾਹ ਹੁਣ ਜਿਹੜੀ, ਕਹਿੰਦੇ ਇੱਕ ਕੱਪ ਤੇ ਮੈਂ ਪੀ ਲਾਂਗੀ ਤੇ ਦੂਜਾ ਕੀ ਕਰਨਾ ਈ, ਸਿਰ ਚ ਪਾ ਲਾ। ਆਹ ਕਹਿੰਦੇ
ਤੇ ਪਾ ਲੈਣੀ ਸੀ ਸਿਰ 'ਚ।
ਤੂੰ ਵੀ ਉਹੀ ਆ ਮੰਮੀ ਵਾਂਗੂ, ਸਿਰ ਚ ਪਾ ਲਾ। ਅਸੀਂ ਕਿਉਂ ਸਿਰ ਚ ਪਾਈਏ, ਆਪਾਂ ਪੀ ਲਾਂਗੇ ਦੋਵੇਂ ਜਣੀਆਂ ਅੱਧੀ ਅੱਧੀ।
ਚੱਲ ਇੰਜ ਕਰ ਫਿਰ ਮੇਰੀ ਵੀ ਇੱਕ ਕੱਪ ਬਣਾ ਲਈ।
ਆਹ, ਹੁਣ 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 ਤੂੰ ਪਾ ਲਾ ਫਿਰ ਸਿਰ ਚ, ਦੱਸ।
ਮੇਰੀ ਗੱਲ ਸੁਣ, ਚਾਚੀ ਕਰਨ ਕੀ ਆਈ ਸੀ ਵੈਸੇ?
ਨਹੀਂ ਦੱਸਦੀ ਆ, ਖਲੋ ਜਾ, ਮੈਂ ਨਾ ਹੌਲੀ ਹੌਲੀ ਸਾਰੀਆਂ ਗੱਲਾਂ ਸੁਣ ਲਈਆਂ ਸੀ।
ਉਹ ਮੇਰੇ ਕੋਲ ਚਾਹ ਨਹੀਂ ਲੱਗਣੀ, ਪਹਿਲਾਂ ਮੈਨੂੰ ਦੱਸ ਗੱਲ ਕੀ ਕਰਦੀ ਚਾਚੀ?
ਨਹੀਂ ਚਾਹ ਤੇ ਪਾ ਲੈਂਦੇ ਦੁੱਧ, ਰਿੱਝ ਜਾਣੀ ਉਹ, ਫਿਰ ਕਹੇਂਗੇ ਮੇਰੀ ਚਾਹ ਨਹੀਂ ਬਣਾਈ, ਦੁੱਧ ਤੇ ਪਾ ਲੈਂਦੇ।
ਇੱਕ ਤੇ ਤੂੰ ਗੱਲ ਕਰਕੇ ਨਾ ਮੁੜ ਕੇ ਦੱਸਦੀ ਨਹੀਂ ਹੈਗੀ, ਮੁੜ ਕੇ ਮੇਰੇ ਕੋਲ ਨਾ ਚਾਹ ਲੰਘਣੀ ਨਾ ਰੋਟੀ ਲੰਘਣੀ। ਪਹਿਲਾਂ ਮੈਨੂੰ ਗੱਲ ਦੱਸ।
ਨਹੀਂ ਤੇਰੇ ਤੇ ਢਿੱਡ ਹੀ ਪੀੜ ਹੋਣ ਲੱਗ ਗਈ ਆ, ਦੱਸ ਦੇਨੀ ਆ।
ਮੇਰੀ ਗੱਲ ਸੁਣ, ਤੇਰੀਆਂ ਗੱਲਾਂ ਸੁਣ ਕੇ ਤੇ ਮੇਰੀ ਢਿੱਡ ਪੀੜ ਸਗੋਂ ਹੀ ਹੋਣ ਲੱਗ ਗਈ ਆ। ਆ ਢਿੱਡ ਮੇਰਾ ਨਾਲ ਹੀ ਰਿੱਝਣ ਲੱਗ ਗਿਆ ਈ। ਗੱਲ ਦੱਸੇਂਗੀ, ਘੁਮਾ ਫਿਰਾ ਕੇ ਕਰੀ ਜੰਨੀ ਆ। ਗੱਲ ਦੱਸ ਗੱਲ।
ਨਹੀਂ ਦੱਸ ਦੇਨੀ ਆ, ਸੁਣ। ਚਾਚੀ ਆਈ ਸੀ ਨਾ, ਚਾਚੀ ਪਤਾ ਕੀ ਕਹਿੰਦੀ ਸੀ? ਮੈਂ ਨਾ ਆਪਣੀ ਨੂੰਹ ਵਾਸਤੇ ਉਹ ਵਰਤ ਨਹੀਂ ਆਂਦਿਆ, ਉਹ ਜਿਹੜਾ ਕਰਵਾਚੌਥ ਦਾ।
ਨਹੀਂ ਆਹੋ, ਨਹੀਂ ਆਂਦਾ ਵਰਤ, ਕੀ ਕਰਦੇ ਉੱਥੇ?
ਨਹੀਂ ਆਪਾਂ ਤੇ ਕਦੀ ਰੱਖਿਆ ਨਹੀਂ ਦੋਵਾਂ ਨੇ। ਚਾਚੀ ਆਈ ਸੀ ਨਾ ਤੇ ਕਹਿੰਦੀ ਮੈਂ ਆਪਣੀ ਨੂੰਹ ਨੂੰ ਨਾ ਦਸ ਹਜ਼ਾਰ ਦਾ ਸੂਟ ਲਿਆ ਕੇ ਦਿੱਤਾ।
ਹੈਂ?
ਆਹੋ।
ਦਸ ਹਜ਼ਾਰ ਦਾ?
ਤੇ ਨਾਲੇ ਮੇਕਅਪ ਦਾ ਸਮਾਨ ਕਿੰਨਾ ਬੜਾ ਲਿਆ ਕੇ ਦਿੱਤਾ ਵੀ, ਕਿੰਨਾ ਮਹਿੰਗਾ। ਤੇ ਉਹ ਮੰਮੀ ਨਾਲ ਇਹ ਗੱਲਾਂ ਕਰਨ ਦੀ ਚਾਚੀ, ਤੇ ਚਾਚੀ ਕਹਿੰਦੀ ਭੈਣ ਜੀ ਤੁਸੀਂ ਨੀ ਆਪਣੇ ਨੂੰ ਨੂੰਹਾਂ ਨੂੰ ਲਿਆ ਕੇ ਦਿੰਦੇ ਸਮਾਨ, ਸੂਟ ਸਾਟ, ਮੇਕਅਪ ਦਾ ਸਮਾਨ? ਕਹਿੰਦੇ ਉਹ ਨੀ ਵਰਤ ਰੱਖਦੀਆਂ, ਅਸੀਂ ਨੀ ਫਾਲਤੂ ਖਰਚੇ ਕਰਦੇ। ਆਹੋ, ਉਹ ਇਹ ਕਹਿੰਦੀ ਸੀ ਮੰਮੀ ਅੱਗੋਂ ਚਾਚੀ ਨੂੰ।
ਲੈ ਇਹ ਤੇ ਆਪਣੇ ਘਰ ਅੱਗੇ ਰੱਜੇ ਪੁੱਜੇ। ਮੈਨੂੰ ਪਤਾ ਲੱਗ ਗਿਆ ਮੰਮੀ ਕਿਉਂ ਨਹੀਂ ਰਖਾਂਦੇ।
ਨਹੀਂ ਮੰਮੀ ਕਹਿੰਦੇ ਇਹ ਫਾਲਤੂ ਖਰਚੇ ਹੁੰਦੇ ਆ, ਅਸੀਂ ਨੀ ਇਹ ਕੰਮ ਕਰਦੇ, ਆਹ ਕਹਿੰਦੇ ਚਾਚੀ ਨੂੰ।
ਨਹੀਂ, ਅਸੀਂ ਵੀ ਵਰਤ ਰੱਖ ਲਈਏ ਐਤਕੀ।
ਚੁੱਪ ਕਰ, ਕਿਤੇ ਜੁੰਡੇ ਜਾਂਡੇ ਤੇ ਨਹੀਂ ਪਟਾਣੇ ਆਪਣੇ ਘਰ ਵਾਲਿਆਂ ਕੋਲ। ਉਹਨਾਂ ਨੇ ਕਹਿਣਾ ਇੰਨੀ ਦੇਰ ਦਾ ਚੇਤਾ ਨਹੀਂ ਆਇਆ ਤੇ ਹੁਣ ਇਹਨਾਂ ਨੂੰ ਚੇਤਾ ਆਇਆ ਵਾ।
ਨਹੀਂ, ਜੁੰਡੇ ਕੀ ਪਟਾਉਣੇ, ਮੰਮੀ ਕੋ ਸੂਟ ਮਿਲਣਗੇ ਸੋਹਣੇ ਸੋਹਣੇ।
ਸੱਚੀ?
ਆਹੋ, ਚਾਚੀ ਨੇ ਦਿੱਤਾ ਨਾ ਲਿਆ ਕੇ ਆਪਣੀ ਨੂੰਹ ਨੂੰ, ਤੇ ਆਪਾਂ ਵੀ ਦੋਵੇਂ ਸੂਟ ਲਵਾਂਗੇ।
ਆਹ ਤੇ ਵਧੀਆ।
ਨਹੀਂ, ਦਸ ਹਜ਼ਾਰ ਦਾ ਸੂਟ ਲਿਆਂਦਾ ਈ ਤੇ ਆਪਾਂ ਵੀ ਕਹਿ ਦਾਂਗੇ ਮੰਮੀ ਨੂੰ।
ਚੱਲ ਨਹੀਂ ਫਿਰ ਇੰਜ ਕਰਾਂਗੇ, ਦੋ ਦੋ ਸੂਟ ਲਵਾਂਗੇ, ਠੀਕ ਆ?
ਤੇ ਮੈਂ ਤੇ ਮੇਕਅਪ ਦਾ ਸਮਾਨ ਵੀ ਲੈਣਾ ਈ ਫਿਰ।
ਨਹੀਂ, ਤੂੰ ਲਵੇਂਗੀ ਤੇ ਮੈਂ ਨਾ ਲਵਾਂਗੀ? ਮੈਂ ਵੀ ਲਵਾਂਗੀ।
ਚੱਲ।
ਪਹਿਲੇ ਮੇਰੀ ਗੱਲ ਸੁਣ, ਮੰਮੀ ਨੂੰ ਕਿੰਨੇ ਪੈਸੇ ਕਹਿਣੇ ਆ? ਮਸਕੇ ਮਾਰਾਂਗੇ ਤੇ ਫੇਰ ਹੀ ਪੈਸੇ ਮਿਲਣੇ ਆ।
ਨਹੀਂ
ਨਹੀਂ ਤੇ ਮੰਮੀ ਨੂੰ ਕਵਾਂਗੀ ਨਾਲ ਹੀ ਚੱਲੋ, ਨਾਲੇ ਪਤਾ ਲੱਗ ਜੂਗਾ।
ਨਹੀਂ, ਮੰਮੀ ਨੂੰ ਥੋੜੀ ਨਾਲ ਲੈ ਕੇ ਜਾਣਾ ਈ ਆਪਾਂ। ਆਪਾਂ ਸਮਾਨ ਕਿੱਦਾਂ ਲੈਣਾ ਈ ਫਿਰ ਮੇਕਅਪ ਦਾ, ਜੇ ਆਪਾਂ ਸੂਟ ਵਾਸਤੇ ਪੈਸੇ ਮੰਗੇ ਤੇ?
ਕਿਉਂ?
ਮੇਰੀ ਗੱਲ ਸੁਣ, ਪਹਿਲਾਂ ਜਾਂਦੇ ਸੀ ਮੰਮੀ ਕੋ, ਮੰਮੀ ਨੂੰ ਕਹਿੰਦੇ ਆ, ਮੰਮੀ ਅਸੀਂ ਵਰਤ ਰੱਖਣਾ ਅੱਜ, ਸਾਨੂੰ ਵਰਤ ਰੱਖ ਲੈਣ ਦਿਓ ਤੇ ਤੁਸੀਂ ਨਾ ਸਾਨੂੰ ਪੈਸੇ ਦੇ ਦਿਓ। ਇਸ ਤਰ੍ਹਾਂ ਕਹਿੰਦੇ ਆ, ਅਸੀਂ ਵੀ ਸੂਟ ਲਿਆਣੇ ਆ।
ਮੈਂ ਨਹੀਂ ਕਰਨੀ ਗੱਲ, ਮੈਂ ਆਪਣੇ ਘਰ ਵਾਲੇ ਕੋਲ ਜੁੰਡੇ ਨਹੀਂ ਪਟਾਣੇ। ਤੂੰ ਹੀ ਜ਼ਿਆਦਾ ਅੱਗੇ ਲੱਗੀ ਨਾ, ਤੂੰ ਹੀ ਗੱਲ ਕਰੀ ਮੰਮੀ ਨਾਲ ਜਾ ਕੇ। ਕਿੱਦਾਂ ਮੈਨੂੰ ਅੱਗੇ ਲਾਉਣ ਦਈ ਆ।
ਜਿੱਦਾਂ ਜਿੰਨੀ ਕੁ ਮੇਰੀ ਚਾਹ ਸਿਰ 'ਚ ਪਾਤੀ ਮੰਮੀ ਨੇ, ਉਹਨੇ ਕਿ ਮੇਰੇ ਸੂਟ ਵੀ ਪਾ ਦੇਣੇ ਫਿਰ ਸਿਰ 'ਚ ਮੇਰੇ।
ਨੀ ਤੂੰ ਤੇ ਵਾਹਵਾ ਮਸਕੇ ਮੁਸਕੇ ਲਾ ਲੈਂਦੀ ਆ, ਜਾ ਕੇ ਮੰਮੀ ਨਾਲ ਗੱਲ ਕਰੀ ਹਾਂ ਤੇ ਪਿੱਛੇ ਮੈਂ ਆ ਜਾਂਗੀ।
ਵੇਖੀ ਹਾਂ, ਮੈਨੂੰ ਕਿੱਡੀ ਛੇਤੀ ਅੱਗੇ ਕਰਦੀ ਏ। ਤੂੰ ਮਸ਼ਕੇ ਲਾ ਲੈਨੀ ਏ ਤੇ ਤੂੰ ਤੂੰ ਨੀ ਲਾ ਸਕਦੀ?
ਤੂੰ ਤੇ ਵੈਸੇ ਮਸਕੇ ਲਾਉਣ 'ਚ ਨੰਬਰ ਵਨ ਹੈਗੀ ਆ।
ਨਹੀਂ, ਤੂੰ ਹਰ ਵਾਰੀ ਮੈਨੂੰ ਹੀ ਅੱਗੇ ਲਾ ਦਿੰਨੀ ਆ। ਤੂੰ ਕਰ, ਤੂੰ ਕਹਿ ਮੰਮੀ ਨੂੰ, ਤੂੰ ਵੀ ਅੱਗੇ ਲੱਗ ਜਿਆ ਕਰ ਮਾੜਾ ਜਿਹਾ।
ਲੈ, ਮਸਕੇ ਲਾਵਾਂਗੇ ਤੇ ਫੇਰ ਹੀ ਸੱਸ ਨੇ ਕਾਬੂ 'ਚ ਆਣਾ ਵਾ। ਤੈਨੂੰ ਪਤਾ ਸਾਡੀ ਸੱਸ ਤੇ ਅੱਗੇ ਕੰਜੂਸ ਹੈਗੀ ਆ।
ਆਹੋ, ਕੰਜੂਸ ਤੇ ਅੱਗੇ ਹੀ ਹੈਗੀ, ਤਾਂਹੀਓ ਤਾਂ ਕਹਿਨੀ ਆ। ਚਾਹ ਨਾਲ ਸਮਾਨ ਲਿਆਉਣ ਵਾਸਤੇ ਗਿਆ ਤੇ ਉਹ ਚਾਚੀ ਤੇ ਚਲ ਗਈ, ਤੇ ਮੰਮੀ ਨੇ ਤੇ ਸ਼ੁਕਰ ਕੀਤਾ ਚਾਚੀ ਚਲ ਗਈ ਆ, ਫਿਰ ਤੇ ਚਾਹ ਨਾਲ ਸਮਾਨ ਨਾ ਲਿਆਉਣਾ ਪੈ ਜੇ।
ਚਾਹ ਬਣ ਗਈ ਆ?
ਉਹ ਭਾਵੇਂ ਰਿੱਝ ਰਿੱਝ ਕਮਲੀ ਹੋ ਗਈ ਹੋਵੇ, ਗੱਲੀ ਲਾ ਛੱਡਿਆ ਈ।
ਇਹਨੂੰ ਕਰ ਗੈਸ ਨੂੰ ਬੰਦ।
ਉਹ ਵੇਖ ਲਾ ਬਸ।
ਚੱਲ ਆ, ਮੰਮੀ ਕੋਲ ਹੋ ਕੇ ਆਨੇ ਆ।
ਮੈਂ ਨੀ ਉਹ ਗੱਲ ਕਰਨੀ ਫਿਰ, ਤੂੰ ਕਰੀ ਪਹਿਲਾਂ ਇੱਥੇ ਵੇਖ ਲੈ, ਤੂੰ ਕਰਨੀ ਕਿ ਮੈਂ ਕਰਨੀ ਆ।
ਕੋਈ ਗੱਲ ਨਹੀਂ, ਜੇ ਤੂੰ ਤੂੰ ਗੱਲ ਕਰੇਂਗੀ ਨਾ ਤੇ ਮੈਂ ਸਾਂਭ ਲੂੰਗੀ। ਚੱਲ।
ਚੱਲ ਮੈਂ ਕਰ ਦਿੰਨੀ, ਅੱਗੋਂ ਤੂੰ ਵੇਖ ਲਈ ਆਪੇ ਫਿਰ।
ਚੱਲ ਆ ਕਰਕੇ ਆਈਏ ਪਹਿਲਾਂ, ਮੈਨੂੰ ਤੇ ਰਾਤ ਨੀਂਦ ਨਹੀਂ ਆਣੀ। ਚੱਲ।
ਚੱਲ।
ਮੰਮੀ।
ਨਹੀਂ, ਤੇਰੀ ਚਾਹ ਕਿੱਥੇ ਆ? ਪਹਿਲਾਂ ਇਹ ਮੈਨੂੰ ਦੱਸ, ਉਹ ਚਾਹ ਲੈਣ ਗਈ ਸੀ।
ਚਾਹ ਤਾਂ ਮੰਮੀ ਅਸੀਂ ਲਿਆਉਣ ਲੱਗੇ ਹਾਂ।
ਹਾਂ।
ਮੰਮੀ, ਸਾਡੇ ਮਨ 'ਚ ਨਾ ਵਿਚਾਰ ਆਉਣ ਡਿਆ ਇੱਕ।
ਕਾਹਦਾ?
ਮੰਮੀ, ਜੇ ਤੁਸੀਂ ਕਹੋ ਤੇ ਫਿਰ ਤੁਹਾਡੇ ਨਾਲ ਗੱਲ ਕਰੀਏ। ਆ ਜਾ, ਬਹਿ ਜਾ ਹੁਣ। ਮੰਮੀ, ਆਪਾਂ ਵਰਤ ਰੱਖ ਲਈਏ।
ਨਹੀਂ, ਮੇਰੀ ਗੱਲ ਸੁਣੋ ਪਹਿਲਾਂ, ਤੁਹਾਨੂੰ ਕਿੱਥੋਂ ਚਾਅ ਚੜ ਗਿਆ ਵਰਤ ਰੱਖਣ ਦਾ? ਤੁਸੀਂ ਰੱਖ ਸਕਦੀਆਂ ਜੇ ਵਰਤ, ਜਿਹੜੀ ਸਾਰਾ ਦਿਨ ਚਰਾ ਚਰੀ ਲੱਗੀਆਂ ਰਹਿੰਦੀਆਂ ਜੋ ਹੈਂ? ਉਹ ਚਾਚੀ ਕੀ ਗੱਲ ਕਰ ਗਈ ਆ, ਉਸੇ ਵੇਲੇ ਉਹਨੂੰ ਦੱਸਿਆ।
ਉਹ ਮੰਮੀ, ਚਾਚੀ ਨੇ ਥੋੜੀ ਗੱਲ, ਚਾਚੀ ਨੇ ਚੱਲ ਆਪਣੀ ਨੂੰਹ ਦੀ ਗੱਲਾਂ ਕਰਨ ਆਈ ਹਾਂ। ਆਪਾਂ ਵੀ ਸੋਚਿਆ ਚੱਲ ਆਪਾਂ ਵੀ ਵਰਤ ਰੱਖ ਲੈਨੇ ਆ। ਤੁਹਾਨੂੰ ਨਹੀਂ ਲੱਗਦਾ ਕਿ ਸਾਨੂੰ ਵੀ ਵਰਤ ਰੱਖਣਾ ਚਾਹੀਦਾ? ਭਲਾ ਸਾਨੂੰ ਆਪਣੇ ਘਰ ਵਾਲਿਆਂ ਨਾਲ ਪਿਆਰ ਨਹੀਂ ਹੈਗਾ? ਅਸੀਂ ਵੀ ਤਾਂ ਉਹਨਾਂ ਦੀ ਲੰਬੀ ਉਮਰ ਦੀ ਵਰਤ ਰੱਖਣਾ ਵਾ।
ਨਹੀਂ, ਇੰਨੇ ਚਿਰ ਦੀਆਂ ਸੁੱਤੀਆਂ ਸੋ, ਉਦੋਂ ਤਾਂ ਤੁਹਾਨੂੰ ਯਾਦ ਨਾ ਆਇਆ ਤੇ ਹੁਣ ਤੁਹਾਨੂੰ ਯਾਦ ਆ ਗਿਆ ਵਰਤ ਰੱਖਣਾ।
ਤੇ ਮੰਮੀ, ਤੁਹਾਡੇ ਮੁੰਡਿਆਂ ਵਾਸਤੇ ਤੇ ਰੱਖਣਾ ਵਾ, ਤੁਸੀਂ ਸਾਨੂੰ ਰਖਾਉਂਦੇ ਹੀ ਨਹੀਂ ਹੈਗੇ।
ਉਹ ਤੁਸੀਂ ਵਰਤ ਨਹੀਂ ਰੱਖ ਸਕਦੀਆਂ, ਨਾ ਤੁਸੀਂ ਸਵੇਰੇ ਸਵਖਤੇ ਉੱਠ ਸਕਦੀਆਂ ਜੋ।
ਮੰਮੀ, ਰੱਖ ਕੇ ਤੇ ਵੇਖ ਲਾਂ ਦੋ, ਅਸੀਂ ਉੱਠ ਜਾਵਾਂਗੀਆਂ, ਅੱਗੇ ਵੀ ਤੇ ਉੱਠਦੀਆਂ ਹੀ ਆ।
ਤੂੰ ਜਿਹੜਾ ਸਾਰਾ ਦਿਨ ਚਰਾ ਚਰੀ ਕਰਦੀਆਂ ਜੋ, ਉਹ ਜ਼ੁਬਾਨ ਤੁਹਾਡੀ ਕਿਸ ਤਰ੍ਹਾਂ ਬੰਦ ਰਹਿਣੀ ਆ? ਫੇਰ ਮੁੜ ਕੇ ਵਿਲਕੜਦੀਆਂ ਲਓਗੇ, ਹਾਏ ਸਾਨੂੰ ਭੁੱਖ ਲੱਗੀ, ਹਾਏ ਸਾਨੂੰ ਭੁੱਖ ਲੱਗੀ।
ਮੰਮੀ
ਫਿਰ ਮੈਂ ਕੀ ਕਰਾਂਗੀ ਫਿਰ?
ਮੰਮੀ, ਆ ਵਰਤ ਰੱਖ ਕੇ ਬੋਲੀਦਾ ਵੀ ਨਹੀਂ ਕੋਈ?
ਬੋਲੀ ਦਾ ਤਾਂ ਹੈਗਾ ਹੈ। ਮੁੜ
ਤੁਸੀਂ ਆਪੇ ਕਹਿੰਦੇ ਪਏ ਜੇ।
ਤੇ ਫਿਰ ਇਹੋ ਕਹਿਣਾ ਹਾਏ ਭੁੱਖ ਲੱਗੀ, ਤੇ ਮੁੜ ਕੇ ਤੂੰ ਡਿੱਗ ਪੋਗੀਆਂ ਫਿਰ। ਜਿਹੜਾ ਬਹੁਤਾ ਚਰਾ ਚਰੀ ਹੁੰਦੀ ਨਾ, ਉਹ ਵਰਤ ਨਹੀਂ ਰੱਖ ਸਕਦਾ। ਇਸੇ ਕਰਕੇ ਨਹੀਂ ਤੁਸੀਂ ਵਰਤ ਰੱਖੇ ਪਹਿਲਾਂ ਤੋਂ।
ਉਹ ਮੰਮੀ, ਅਸੀਂ ਤਾਂ ਤਾਂ ਕਹਿੰਦੇ ਪਏ ਹਾਂ ਕਿ ਸਾਰੀ ਦੁਨੀਆ ਰੱਖਦੀ ਆ, ਸਾਨੂੰ ਵੀ ਚਾਅ ਚੜਿਆ ਵਾ। ਚੱਲ ਸਾਡਾ ਚਾਅ ਤੁਸੀਂ ਪੂਰਾ ਕਰ ਦਿਓ। ਜੇ ਤੁਸੀਂ ਸਾਡੇ ਸਾਰੇ ਚਾਅ ਪੂਰੇ ਕਰਦੇ ਜੇ ਤੇ ਇਹ ਵੀ ਚਾਅ ਪੂਰਾ ਕਰ ਦਿਓ।
ਨਹੀਂ, ਮੇਰੀ ਗੱਲ ਸੁਣ, ਤੂੰ ਸਾਰੀ ਦੁਨੀਆ ਮਗਰ ਚੱਲ ਪਈ ਆ, ਸਾਰੀ ਦੁਨੀਆ ਖੂਹ 'ਚ ਛਾਲ ਮਾਰੂਗੀ ਤੇ ਮਾਰੇਂਗੀ ਮਗਰ ਛਾਲ? ਤੂੰ ਜਾਏਂਗੀ ਮਾਰਨ?
ਉਹ ਨਹੀਂ ਮੰਮੀ, ਸ਼ਾਲ ਦੀ ਗੱਲ ਨਹੀਂ ਹੈਗੀ।
ਹਾਂ,
ਅਸੀਂ ਤੇ ਆਪਣੇ ਘਰ ਵਾਲੇ ਵਾਸਤੇ ਰੱਖਣ ਦੇ ਹਾਂ, ਚੱਲ ਘਰ ਵਾਲਿਆਂ ਦੀ ਸਲਾਮਤੀ ਵਾਸਤੇ। ਸਾਨੂੰ ਚਾਅ ਥੋੜੀ ਚੜਿਆ ਸੀ, ਸਾਨੂੰ ਤੇ ਉਹਨਾਂ ਦਾ ਹੈਗਾ ਵਾ ਕਿ ਉਹਨਾਂ ਵਾਸਤੇ ਵਰਤ ਰੱਖੀਏ।
ਪਹਿਲਾਂ ਮੈਨੂੰ ਇਹ ਦੱਸ, ਇੰਨੇ ਚਿਰ ਦੀ ਤੈਨੂੰ ਘਰ ਦੀ ਸਲਾਮਤੀ ਦਾ ਚੇਤਾ ਨਹੀਂ ਸੀ ਆਇਆ, ਹੁਣ ਤੈਨੂੰ ਚੇਤਾ ਆਇਆ
ਆਏ ਹਾਏ ਮੰਮੀ, ਵੇਖੋ ਚਾਚੀ ਨੇ ਆਪਣੀ ਨੂੰਹ ਦੀਆਂ ਕਿੰਨੀਆਂ ਰੀਝਾਂ ਪੂਰੀਆਂ ਕੀਤੀਆਂ ਤੇ ਸਾਨੂੰ ਵੀ ਤੇ ਦਿਲ ਕਰਦਾ ਵਾ ਕਿ ਤੁਸੀਂ ਵੀ ਸਾਡੀਆਂ ਰੀਝਾਂ ਪੂਰੀਆਂ ਕਰੋ।
ਹੈਂ? ਨਹੀਂ, ਤੁਸੀਂ ਰੀਝਾਂ ਤੋਂ ਬਿਨਾਂ ਤੁਰੀਆਂ ਫਿਰਦੀਆਂ ਜੋ, ਕੀ ਗੱਲ ਤੁਹਾਨੂੰ ਕੁਛ ਬਣਾ ਕੇ ਨਹੀਂ ਦਿੰਦੇ ਹੈਂ?
ਮੰਮੀ, ਤੁਸੀਂ ਤੇ ਸਾਨੂੰ ਸੂਟ ਲਿਆ ਕੇ ਦਿੰਦੇ ਜਦੋਂ ਕੋਈ ਵਿਆਹ ਸ਼ਾਦੀ ਆਂਦਾ, ਫੇਰ ਪਾਣੇ ਹੁੰਦੇ ਆਪਾਂ ਨਵੇਂ ਨਵੇਂ ਸੂਟ। ਤੇ ਚੱਲ ਹੁਣ ਵਰਤ ਰੱਖ ਲੈਣ ਦੋ ਸਾਨੂੰ।
ਨਹੀਂ, ਮੈਨੂੰ ਤੇਰੇ ਤੇ ਤੇ ਬੜਾ ਗੁੱਸਾ ਈ, ਜਿਹੜੀ ਤੂੰ ਉਹਨੂੰ ਭੜਕਾ ਕੇ ਲਿਆਂਦਾ ਹੈਂ।
ਮੰਮੀ, ਮੈਂ ਕੀ ਭੜਕਾਉਣਾ, ਮੈਂ ਤੇ ਵੈਸੇ ਹੀ ਉਹਨੂੰ ਗੱਲ ਕੀਤੀ ਸੀ।
ਉਹ ਮੰਮੀ, ਉਹਨੇ ਵਿਚਾਰੀ ਨੇ ਕੀ ਭੜਕਾਉਣਾ ਵਾ। ਮੈਂ ਤਾਂ ਤੁਹਾਡੇ ਕੋਲ ਆਈ ਹਾਂ ਕਿ ਸਾਡੀ ਸੱਸ ਨਾ ਸਾਰੇ ਚਾਅ ਪੂਰੇ ਕਰਦੀ ਆ, ਤੇ ਮੰਮੀ ਇੰਨਾ ਕੁ ਚਾਅ ਤੁਸੀਂ ਪੂਰਾ ਕਰ ਦਿਓ, ਇੱਕ ਦਿਨ ਦਾ ਤਾਂ ਸਾਰਾ ਵਰਤ ਹੁੰਦਾ ਵਾ।
ਆਹ।
ਨਹੀਂ ਚਤਰੋ, ਦੋਵੇਂ ਜਣੀਆਂ ਚਤਰੋ, ਮੈਨੂੰ ਇਸ ਤਰ੍ਹਾਂ ਨਾ ਕਰੋ, ਮੈਂ ਤੁਹਾਡੇ ਗੱਲਾਂ 'ਚ ਨਹੀਂ ਆਉਣ ਵਾਲੀ ਹੈਗੀ।
ਜਾ ਕੇ ਨਾ ਰਮਾਨ ਨਾਲ ਬੈਠੋ, ਆਪਣਾ ਕੰਮ ਕਰੋ ਜਿਹੜਾ ਕਰਨਾ, ਵਰਤ ਰੱਖਣਾ ਜਿਹੜਾ ਤੁਸੀਂ। ਹਾਂ।
ਮੰਮੀ, ਜ਼ਿਆਦੇ ਨਹੀਂ ਤੇ ਚੱਲ ਥੋੜੇ ਪੈਸੇ ਦੇ ਦਿਓ ਸਾਨੂੰ।
ਅੱਛਾ, ਤੁਸੀਂ ਮਤਲਬ ਵੀ ਧਾਰਿਆ ਵੀ ਅਸੀਂ ਵਰਤ ਰੱਖਣਾ ਹੀ ਰੱਖਣਾ, ਰੱਖਣਾ ਨਾ?
ਹਾਂ ਮੰਮੀ, ਰੱਖਣਾ ਵਾ ਅਸੀਂ ਵਰਤ।
ਤੇ ਫਿਰ ਕਿੰਨੇ ਪੈਸੇ ਦੇਵਾਂ ਦੋਵਾਂ ਜਾਣਿਆਂ ਨੂੰ, ਇਹ ਦੱਸ।
ਮੰਮੀ, ਤੁਸੀਂ ਸਾਡੇ ਨਾਲ ਹੀ ਚੱਲੋ ਹਾਂ।
ਨਹੀਂ, ਤੁਸੀਂ ਆਪਣੇ ਮਨਪਸੰਦ ਦਾ ਲੈ ਆਓ ਜਾ ਕੇ।
ਚੱਲੋ।
ਚਲੋ ਮੰਮੀ, ਫਿਰ ਪੰਦਰਾਂ ਪੰਦਰਾਂ ਹਜ਼ਾਰ ਦੇ ਦਿਓ ਹਾਂ।
ਨਹੀਂ, ਇੰਨੇ ਪੈਸੇ ਲੱਗਣੇ ਆ ਕਿਤੇ? ਦੋ ਦੋ ਹਜ਼ਾਰ ਦਾ ਸੂਟ ਲਿਆਓ ਤੇ ਪੰਜ ਸੌ ਪੰਜ ਸੌ ਦਾ ਸਮਾਨ ਲਿਆਓ ਮੇਕਅਪ ਦਾ, ਇੰਨੇ ਪੈਸੇ ਥੋੜਾ ਲੱਗਦੇ ਆ।
ਚਲੋ ਮੰਮੀ, ਦਸ ਹਜ਼ਾਰ ਦੇ ਦਿਓ ਫਿਰ, ਦਸ ਹਜ਼ਾਰ ਇਹਨੂੰ ਦੇ ਦਿਓ ਤੇ ਦਸ ਹਜ਼ਾਰ ਮੈਨੂੰ ਦੇ ਦਿਓ।
ਮੇਰੀ ਇੱਕ ਗੱਲ ਦੱਸੋ, ਤੁਸੀਂ ਵਰਤ ਰੱਖਣ ਲੱਗੀਆਂ ਜੋ ਕਿ ਵਿਆਹ ਚੱਲੀਆਂ ਜੋ, ਕੀ ਕਰਨ ਲੱਗੀਆਂ ਜੋ?
ਮੰਮੀ, ਪਹਿਲੀ ਵਾਰੀ ਅਸੀਂ ਵਰਤ ਰੱਖਣ ਲੱਗੇ ਆ ਤੇ ਸਮਾਨ ਤੇ ਲਿਆਵਾਂਗੇ ਨਾ ਹੁਣ ਵਰਤ ਦਾ।
ਹਾਂ। ਅੱਛਾ, ਮੇਰੀ ਇੱਕ ਗੱਲ ਸੁਣ ਲਓ, ਮੈਂ ਤੁਹਾਨੂੰ ਦੇਣਾ ਜੋ ਪੰਜ ਪੰਜ ਹਜ਼ਾਰ ਦੋਵਾਂ ਨੂੰ, ਉਹਦੇ 'ਚ ਕਰਨਾ ਜੋ ਗੁਜ਼ਾਰਾ ਤੇ ਕਰ ਲਓ, ਨਹੀਂ ਤੇ ਚੁੱਪ ਕਰਕੇ ਬਹਿ ਜਾਓ ਰਮਾਨ ਨਾਲ।
ਮੰਮੀ, ਪੰਜ ਹਜ਼ਾਰ ਦਾ ਕੀ ਆਂਦਾ ਵਾ?
ਬੜਾ ਕੁਛ ਆਉਂਦਾ ਪੰਜ ਹਜ਼ਾਰ ਦਾ ਤੇ।
ਮੰਮੀ, ਪੈਂਤੀ ਸੌ ਚਾਰ ਹਜ਼ਾਰ ਦਾ ਤੇ ਸੂਟ ਹੀ ਆ ਜਾਣਾ, ਤੇ ਪੰਜ ਸੌ ਰੁਪਏ 'ਚ ਹੀ ਮੇਕਅਪ ਦਾ ਸਮਾਨ ਲਿਆਵਾਂਗੇ।
ਨਹੀਂ ਆ ਜਾਂਦਾ ਕਿਤੇ, ਕਿੰਨਾ ਕੁ ਲਿਆਉਣਾ, ਇੱਥੇ ਕਿਤੇ ਵਿਆਹ ਵਾਲੀ ਕਿੱਟ ਬਣਾਉਣੀ ਆ।
ਮੰਮੀ, ਸੌ ਰੁਪਏ ਦੀ ਲਿਪਸਟਿਕ, ਦੋ ਸੌ ਰੁਪਏ ਦਾ ਪਾਊਡਰ, ਤਿੰਨ ਸੌ ਦਾ ਸੈੱਟ, ਚਾਰ ਹਜ਼ਾਰ ਦਾ ਸੂਟ, ਤੇ ਹੋਰ ਤੁਸੀਂ ਲਟਰ ਪਟਰ ਲਾ ਲਓ, ਸੰਧੂਰ ਲੈਣ ਜਾਈਏ ਨਾ ਸੌ ਸੌ ਰੁਪਏ ਦਾ ਹੈਗਾ ਵਾ। ਤੇ ਮੰਮੀ, ਇਹਨਾਂ ਚੀਜ਼ਾਂ 'ਤੇ ਥੋੜ੍ਹੀ ਗੁਜ਼ਾਰਾ ਹੋ ਜਾਣਾ, ਇੰਨੇ ਪੈਸਿਆਂ ਨਾਲ ਨਹੀਂ ਸਾਡਾ ਗੁਜ਼ਾਰਾ ਹੋਣਾ ਹੈਗਾ ਮੰਮੀ।
ਨਹੀਂ, ਤੁਸੀਂ ਤੇ ਫਿਰ ਜੱਫੇ ਹੀ ਬਹੁਤੇ ਤਾਂ ਨੂੰ ਮਾਰ ਲਾਪੇ।
ਹਾਏ ਤੇ ਮੰਮੀ, ਤੁਹਾਨੂੰ ਅਸੀਂ ਮਹਿੰਦੀ ਦਾ ਨਹੀਂ ਕਿਹਾ ਆ, ਪੰਜ ਸੌ ਇੱਕ ਹੱਥ ਦਾ ਤੇ ਪੰਜ ਸੌ ਦੂਜੇ ਹੱਥ ਦਾ।
ਨਹੀਂ ਨਹੀਂ, ਜ਼ਿਆਦੇ ਲੈਂਦੇ ਹੀ ਹੋਣਾ, ਪੰਜ ਸੌ ਪੰਜ ਸੌ ਨਹੀਂ ਲੈਂਦੇ। ਤੂੰ ਕਿੱਥੇ ਬੈਠੀ ਆ?
ਇਸ ਹਿਸਾਬ ਨਾਲ ਮੰਮੀ ਫਿਰ ਦਸ ਹਜ਼ਾਰ ਰੁਪਇਆ ਬਣਦਾ ਜੀ।
ਆਹੋ।
ਮੈਂ ਇੰਨੇ ਪੈਸੇ ਨਹੀਂ ਦੇਣੇ ਤੁਹਾਨੂੰ, ਜੇ ਇੰਨੇ ਚ ਕਰਨੇ ਤਾਂ ਗੁਜ਼ਾਰਾ ਕਰ ਲਓ। ਪਹਿਲੀ ਗੱਲ
ਤੇ ਤਾਈਓ ਤੇ ਮੰਮੀ ਤੁਹਾਨੂੰ ਕਹਿਣਾ ਤੁਸੀਂ ਨਾਲ ਚੱਲ ਜਾਓ ਫਿਰ ਸਾਡੇ, ਤੁਸੀਂ ਨਾਲ ਵੀ ਨਹੀਂ ਤੁਰਦੇ ਪਏ।
ਤੁਹਾਡੇ ਸੂਟਾਂ ਨੇ ਕਰਨਾ ਕੀ, ਫੜਨੀ ਤੁਸੀਂ ਇੱਕ ਥਾਲੀ ਆ। ਹੈਂ?
ਮੰਮੀ ਦੱਸ, ਥਾਲੀ ਫੜਨੀ ਤੇ ਪੁਰਾਣੇ ਸੂਟ ਪਾ ਜਾਈਏ ਹੁਣ।
ਮੰਮੀ, ਤੁਸੀਂ ਤੇ ਪੁਰਾਣੇ ਜ਼ਮਾਨੇ ਦੀ ਗੱਲਾਂ ਕਰਦੇ ਆ।
ਵਾਹ।
ਅੱਜ ਨਾਨੀ ਜੀ ਇੱਕ ਲਿਪਸਟਿਕ ਬਿੰਦੀ ਲਿਆ ਕੇ ਤੇ ਚਲੋ ਜੀ ਕਰਵਾਚੌਥ ਦਾ ਉਹੀ ਸੂਟ ਪਾ ਕੇ ਤੇ ਚਾਰ ਕਰਵਾਚੌਥ ਵੇਖ ਲੈਂਦੀਆਂ ਹੁੰਦੀਆਂ ਸੀ। ਮੰਮੀ, ਹੁਣ ਜ਼ਮਾਨਾ ਮਾਡਰਨ ਹੋ ਗਿਆ, ਬੜਾ ਕੁਛ ਬਦਲ ਗਿਆ ਵਾ। ਹੁਣ ਅਸੀਂ ਵੇਖ ਲਓ, ਤੁਸੀਂ ਦਸ ਹਜ਼ਾਰ ਰੁਪਇਆ ਦੇ ਦਿਓ ਤੇ ਅਸੀਂ ਆਪੇ ਉਹਦੇ 'ਚ ਗੁਜ਼ਾਰਾ ਕਰ ਲਾਂਗੀਆਂ।
ਮੇਰੀ ਗੱਲ ਸੁਣੋ, ਤੁਸੀਂ ਦੋਵੇਂ ਘਰ ਵਾਲੀਆਂ ਜੋ ਨਾ, ਤੁਸੀਂ ਕੁਛ ਸੋਚੋ, ਖਰਚਾ ਆਪਾਂ ਘੱਟ ਕਰੀਏ।
ਹਾਂ। ਮੰਮੀ।
ਉਹ ਕਹਿਣਾ ਸੋਚੋ ਕੁਛ, ਘਰ ਬਾਰੇ ਵੀ ਸੋਚੋ, ਅਸੀਂ ਕਿਸੇ ਦੇ ਮਗਰ ਕਿਉਂ ਲੱਗੀਏ?
ਕ
ਇੱਕ ਤੇ ਚਾਚੀ ਪੰਗਾ ਪਾ ਗਈ ਆ, ਸਾਰੀਆਂ ਗੱਲਾਂ ਤੂੰ ਸੁਣ ਲਈਆਂ ਤੇ ਉਹਨੂੰ ਭੜਕਾ ਕੇ ਤੇ ਲੈਣ ਦਾ ਮੇਰੇ ਕੋਲ। ਹਾਂ।
ਮੰਮੀ, ਫਿਰ ਮੈਂ ਗੱਲ ਦੱਸ ਸੁਣਾਵਾਂ ਫਿਰ, ਚਾਚੀ ਤੇ ਨੇ ਆਪਣੀ ਨੂੰਹ ਨੂੰ ਦਸ ਹਜ਼ਾਰ ਦਾ ਸੂਟ ਲਿਆ ਕੇ ਦਿੱਤਾ, ਤੁਸੀਂ ਤੇ ਸਾਨੂੰ ਉੱਥੇ ਕੱਲਾ ਦਸ ਹਜ਼ਾਰ ਹੀ ਫੜਾਉਂਦੇ ਜੇ ਤੇ ਸਾਰਾ ਸਮਾਨ ਕਹਿੰਦੇ ਜੇ ਵਿੱਚੋਂ ਲੈ ਆਓ।
ਨਹੀਂ ਤੂੰ ਅੰਨੀ ਆ, ਤੈਨੂੰ ਇੰਨਾ ਨਹੀਂ ਪਤਾ ਕੁੜੀ ਤੇ ਨਵੇਂ ਵਿਆਹ ਕੇ ਲਿਆਂਦੀ ਨੂੰ ਵਹੁਟੀ ਅਜੇ ਨਵੀਂ ਨਵੀਂ ਤੇ ਆਈ, ਤੇ ਉਹਦਾ ਤੇ ਖਰਚਾ ਭਾਵੇਂ ਵੀਹ ਹਜ਼ਾਰ ਦਾ ਲਿਆ ਦੇ, ਸਾਨੂੰ ਕੀ ਇਹਦੇ ਵਿੱਚ?
ਤੇ ਮੰਮੀ ਅਸੀਂ ਵੀ ਤਾਂ ਪਹਿਲੀ ਵਾਰੀ ਰੱਖਣਾ ਨਾ।
ਤੁਸੀਂ ਕਦੇ ਨਵੀਆਂ ਸੁਣੀਆਂ ਜੋ? ਇੰਨੇ ਚਿਰ ਤਾਂ ਤੁਹਾਨੂੰ ਵਰਤ ਦਾ ਚੇਤਾ ਨਹੀਂ ਆਇਆ, ਤਾਂ ਹੁਣ ਪਤਾ ਨਹੀਂ ਕਿੱਥੋਂ ਸੁੱਤੀਆਂ ਉੱਠ ਕੇ ਆ ਗਈਆਂ।
ਮੰਮੀ ਇਹਨਾਂ ਦੇ ਬਰਲ ਉਹ ਮੰਮੀ ਇਹਨਾਂ ਦੇ ਬੱਚੇ ਵੀ ਨਹੀਂ ਤਰਲੇ ਮਾਰਦੇ ਜਿੰਨਾ ਤੁਸੀਂ ਸਾਡੇ ਕੋਲ ਤਰਲੇ ਮਰਵਾਉਂਦੇ। ਰਹਿਣ ਦੇ ਨੀ, ਮੈਂ ਆਪਣੇ ਘਰ ਵਾਲੇ ਕੋਲ ਮੰਗ ਲਾਂਗੀ, ਮੈਂ ਆਪੇ ਮਨਾ ਲਾਂਗੀ ਉਹਨਾਂ ਨੂੰ।
ਪਹਿਲਾਂ ਆਪਣੇ ਘਰ ਵਾਲਿਆਂ ਨੂੰ ਪੁੱਛਿਓ ਪੈਸੇ ਕਿਸ ਤਰ੍ਹਾਂ ਕਮਾਉਂਦੇ ਜੋ, ਤੁਹਾਨੂੰ ਲੱਗ ਜੂ ਪਤਾ। ਜੇ ਤੁਹਾਡਾ ਵਰਤ ਰਖਾ ਜੂਗਾ ਨਾ, ਫੇਰ ਮੇਰੇ ਨਾਲ ਗੱਲ ਕਰਿਓ ਫਿਰ।
ਮੰਮੀ ਉਹੀ ਤਾਂ ਤੁਹਾਨੂੰ ਕਹਿੰਦੇ, ਅਸੀਂ ਕਿਹੜਾ ਰੋਜ਼ ਰੋਜ਼ ਰੱਖਣਾ ਤੇ ਅਸੀਂ ਕਿਹੜਾ ਰੋਜ਼ ਰੋਜ਼ ਸੂਟ ਲੈਣੇ ਆ।
ਚੱਲ ਨਹੀਂ, ਰਹਿਣ ਦੇ, ਮੰਮੀ ਨੇ ਕਿਹੜਾ ਦਸ ਹਜ਼ਾਰ ਦੇਣਾ। ਅਸੀਂ ਆਪਣੇ ਘਰ ਵਾਲੇ ਕੋਲ ਇੰਜ ਕਰਾਂਗੀ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਮੰਗਾਂਗੇ।
ਆਹੋ ਨੀ ਚੱਲ ਉਹਨਾਂ ਨੇ ਦੇ ਵੀ ਦੇਣੇ ਸਾਨੂੰ।
ਕਿੱਥੇ ਅਸੀਂ ਚਾਰ ਹਜ਼ਾਰ ਦਾ ਲਿਆਣਾ, ਛੇ ਛੇ ਹਜ਼ਾਰ ਦਾ ਸੂਟ ਲਿਆਵਾਂਗੇ।
ਆਹ
ਨਹੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦਸ ਦਸ ਹਜ਼ਾਰ ਦੇ ਦਿੰਨੀ ਆ, ਘਰ ਵਾਲਿਆਂ ਕੋਲ ਨਾ ਮੰਗਿਓ, ਉਹਨਾਂ ਨੇ ਤੁਹਾਨੂੰ ਰੱਖਣ ਨਹੀਂ ਦੇਣੇ ਵਰਤ, ਇਹ ਤੋਂ ਵੀ ਜਾਓਗੀਆਂ ਫਿਰ। ਲਾ ਲਓ ਰੀਝ ਤੁਸੀਂ ਵਰਤ ਰੱਖ ਕੇ।
ਤੇ ਫਿਰ ਦੇ ਦੋ ਮੰਮੀ, ਕਿੰਨੇ ਤਰਲੇ ਕਢਾਉਣ ਦੇ ਜੇ।
ਉਹ ਪਹਿਲਾਂ ਚਾਹ ਤੇ ਪਿਆ ਲਓ, ਮੁੜ ਕੇ ਚੱਲ ਜਿਓ ਬਾਜ਼ਾਰ।
ਚੱਲ ਨੀ ਆ, ਚਾਹ ਬਣਾ ਕੇ ਦਈਏ।
ਠੀਕ ਆ ਮੰਮੀ, ਚਾਹ ਲੈ ਕੇ ਆਨੀ ਮੈਂ।
ਚਾਵਾਂ ਚਾਵਾਂ ਨਾਲ ਵਰਤ ਰੱਖਣ ਲੱਗੀਆਂ, ਜਿਹੜੇ ਸਾਰੀ ਦਿਹਾੜੀ ਚਰਾ ਚਰੀ ਕਰਦੀਆਂ, ਮੈਨੂੰ ਨਹੀਂ ਮੈਂ ਇਹਦੇ ਵਰਤ ਰੱਖ ਲੈਣ। ਭੁੱਖੀਆਂ ਰਹਿ ਕੇ ਭਾਵੇਂ ਡੇਗੀ ਪੈਣ, ਕਿਤੇ ਸਵੇਰੇ ਇੰਨਾ ਸਮਾਨ ਥੋੜਾ ਖਾਧਾ ਜਾਣਾ। ਚਲੋ ਵੇਖਦੇ ਆ ਕੀ ਕਰਦੀਆਂ।